ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਸਤਾਰਾਂ। ਸਵੇਰੇ ਉੱਠਦੇ ਨੂੰ ਇੱਕ ਤਾਰ ਮਿਲੀ। ਹਰਬੰਸ ਟਾਈਫਾਈਡ ਨਾਲ ਬਿਮਾਰ ਹੈ, ਤੈਨੂੰ ਮਿਲਣਾ ਚਾਹੁੰਦਾ ਹੈ। ਛੋਟੇ ਭਰਾ ਦੇ ਬਿਮਾਰ ਹੋਣ ਨੇ ਮੈਨੂੰ ਘਰ ਲਈ ਤੜਫਾ ਦਿੱਤਾ। ਭਾਵੇਂ ਮੈਂ ਉੱਥੇ ਪਿਛਲੀ ਛੁੱਟੀ ਮਾਯੂਸ ਕੱਟ ਕੇ ਆਇਆ ਸਾਂ। ਮਾਂ ਜਾਏ ਦਾ ਮੋਹ ਇੱਕ ਦੈਵੀ ਖਿੱਚ ਰੱਖਦਾ ਹੈ। ਮੋਹ ਇੱਕ ਖਿੱਚ ਹੈ। ਮੈਂ ਪਾਲ ਨੂੰ ਤਾਰ ਬਾਰੇ ਸਭ ਕੁਝ ਦੱਸਿਆ। ਅਸਾਂ ਡਾਕਟਰ ਦੀ ਸਲਾਹ ਲਈ। ਉਸ ਵਿਸ਼ਵਾਸ ਦਵਾਇਆ ਕਿ ਛੁੱਟੀ ਇੱਕ ਦੋ ਦਿਨਾਂ ਵਿੱਚੋਂ ਮਨਜ਼ੂਰ ਕਰਵਾ ਦੇਵੇਗਾ। ਸਿਹਤ ਮੇਰੀ ਲਗਭਗ ਠੀਕ ਹੋ ਚੁੱਕੀ ਸੀ। ਤਾਰ ਨੇ ਇੱਕ ਤਰ੍ਹਾਂ ਫਿਕਰ ਵਿੱਚ ਪਾ ਦਿੱਤਾ। ਮੈਂ ਕਾਹਲਾ ਸਾਂ ਕਿ ਕਦੋਂ ਛੁੱਟੀ ਮਿਲੇ ਤੇ ਉੱਡ ਕੇ ਮਾਤ ਭੂਮੀ ਜਾ ਪਹੁੰਚਾਂ। ਰਾਮੂ ਝਾੜੂ ਵਾਲੇ ਨੇ ਆ ਕੇ ਦੱਸਿਆ ਕਿ ਤੁਹਾਡੇ ਫੌਜੀ ਮਿੱਤਰ ਤੁਹਾਨੂੰ ਮਿਲਣ ਆਏ ਹਨ ਅਤੇ ਦੋ ਨੰਬਰ ਵਾਰਡ ਵਿੱਚ ਉਡੀਕਦੇ ਹਨ। ਮੈਂ ਉਹਨਾਂ ਨੂੰ ਮਿਲਣ ਚਲਿਆ ਗਿਆ। ਮੈਨੂੰ ਵੇਖ ਕੇ ਉਹ ਸਾਰੇ ਮੁਸਕਰਾ ਪਏ ਤੇ ਮੇਰੀ ਕੋਈ ਗੱਲ ਸੁਣਨ ਜਾਂ ਜਵਾਬ ਦੀ ਉਡੀਕ ਤੋਂ ਬਗੈਰ ਹੀ ਕਈ ਗੱਲਾਂ ਕਰਦੇ ਗਏ। ਇਹਦੀ ਬਈ ਨਰਸ ਨਾਲ ਯਾਰੀ ਲੱਗੀ ਐ, ਇਹ ਹੁਣ ਕਦੋਂ ਆਪਾਂ ਨੂੰ ਸਿਆਣਦਾ? ਅਸੀਂ ਚਾਲੀ ਮੀਲ ਤੋਂ ਖਬਰ ਲੈਣ ਮਸਾਂ ਸਾਹਿਬ ਤੋਂ ਛੁੱਟੀ ਲੈ ਕੇ ਆਏ ਹਾਂ। ਤੂੰ ਨਰਸ ਦੇ ਘਰੋਂ ਨਹੀਂ ਨਿਕਲਿਆ, ਦੋ ਘੰਟੇ ਹੋ ਗਏ ਉਡੀਕਦਿਆਂ ਨੂੰ। ਮੈਂ ਹੱਸਦੇ ਨੇ ਉੱਤਰ ਦਿੱਤਾ, ਮਿੱਤਰੋ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹ ਗੱਲਾਂ ਗਰਾਈਂ ਸੱਚੀਆਂ ਕਰਦੇ ਹਾਂ। ਉਹ ਮੈਨੂੰ ਜੇ ਕੋਈ ਨਰਸ ਮਿਲਣ ਦੀ ਝਾਕ ਹੋਵੇ ਤਦ ਨਿੱਤ ਜ਼ਖਮੀ ਹੋਵਾਂ। ਇੱਕ ਹੋਰ ਬੋਲਿਆ, ਉਂਝ ਜੇ ਤਗੜਾ ਹੈ ਹੁਣ? ਹਾਂ ਬਿਲਕੁਲ, ਮੈਂ ਉੱਤਰ ਦਿੱਤਾ। ਮੇਰੇ ਨਾਲ ਦੇ ਵੀ ਕਈ ਜ਼ਖਮੀ ਹੋਏ ਜਿਹੜੇ ਉਸੇ ਹਸਪਤਾਲ ਵਿੱਚ ਰਾਜ਼ੀ ਹੋ ਰਹੇ ਸਨ। ਇਹਨਾਂ ਖਬਰ ਲੈਣ ਆਇਆਂ ਵਿੱਚ ਮਾਤਾ ਦੇ ਦਾਗਾਂ ਵਾਲਾ ਜ਼ਿਲ੍ਹੇ ਦਾ ਗਰਾਈਂ ਵੀ ਆਇਆ ਹੋਇਆ ਹੈ। ਉਹ ਵੀ ਮੁਸਕਰਾ ਮੁਸਕਰਾ ਗੱਲਾਂ ਸੁਣਾ ਰਿਹਾ ਸੀ। ਇੱਕ ਖੋਚੜ ਨੇ ਮੈਨੂੰ ਕਿਹਾ, ਮਿੱਤਰ ਸਾਡੀ ਵੀ ਸਾਂਝ ਪਵਾ ਲੈ, ਨਹੀਂ ਤਾਂ ਤੇਰਾ ਕੰਮ ਵਿਗਾੜ ਦੇਵਾਂਗੇ। ਓਏ ਪਿਆਰ ਵੀ ਕਦੇ ਵੰਡਿਆ ਜਾਂਦਾ? ਮੈਂ ਉੱਤਰ ਦਿੱਤਾ। ਉਹ ਦਰੋਪਦੀ ਪੰਜਾਂ ਨੇ ਸਾਂਭੀ ਸੀ, ਇੱਕ ਮਰਦ ਨਾਰੀ ਕਦੋਂ ਦਿੰਦਾ? ਉਹ ਜੇ ਸਿੱਧੇ ਹੱਥੀਂ ਨਹੀਂ ਦਿੰਦਾ ਤਾਂ ਨਿਹੰਗਾਂ ਵਾਲਾ ਹੱਲਾ ਬੋਲੋ। ਮੈਂ ਉਹਨਾਂ ਨੂੰ ਚਮਕਾਉਣ ਲਈ ਕਿਹਾ, ਅਸੀਂ ਦੋਵੇਂ ਪਰਸੋਂ ਦੇਸ਼ ਨੂੰ ਛੁੱਟੀ ਕੱਟਣ ਜਾ ਰਹੇ ਹਾਂ। ਫੌਜੀ ਇਹ ਗੱਲ ਸੁਣ ਕੇ ਚੀਕ ਉੱਠੇ, ਵਾਰਿਸ ਸ਼ਾਹ ਹੈ ਕੌਣ ਸ਼ਰੀਕ ਉਸਦਾ ਜਿਸ ਦਾ ਰੱਬ ਨੇ ਕੰਮ ਸਵਾਰਿਆ ਈ। ਫਿਰ ਤੂੰ ਜਿਉਂਦਾ ਨਹੀਂ ਦੇਸੋਂ ਆ ਸਕਦਾ, ਅਵਲ ਤੇ ਘਰ ਤੱਕ ਹੀ ਨਹੀਂ ਪੁੱਜਦਾ। ਇਸ ਇਸ਼ਕ ਦਰਿਆ ਦੇ ਵਹਿਣ ਡੂੰਘੇ ਤਾਰੂ ਡੁੱਬਦੇ ਅੱਧ ਵਿਚਕਾਰ ਜਾ ਕੇ। ਉਹ ਨਰਸ ਨਾਲ ਮੌਜਾਂ ਮਾਣ ਲੈਂਦਾ ਜੇ ਪਿਆਰਾ ਮੋਰਚੇ ਤੋਂ ਅੱਧ ਮਰੇ ਨੂੰ ਨਾ ਚੁੱਕ ਕੇ ਲਿਆਉਂਦਾ। ਇੱਕ ਫੌਜੀ ਨੇ ਮੈਨੂੰ ਮਾਤਾ ਦੇ ਦਾਗਾਂ ਵਾਲੀ ਗਰਾਈਂ ਵੱਲ ਇਸ਼ਾਰਾ ਕਰਦਿਆਂ ਕਿਹਾ, ਉਹ ਕੀ ਭਰਾ ਤੇਰਾ ਨਾਮ ਹੀ ਪਿਆਰਾ ਹੈ? ਮੈਂ ਉਸ ਗਰਾਈ ਨੂੰ ਨਿਰਮਾਣ ਜਿਹਾ ਹੋ ਕੇ ਕਿਹਾ, ਹਾਂ ਵੀਰ, ਮੇਰਾ ਹੀ ਭੈੜਾ ਜਿਹਾ ਨਾਂ ਪਿਆਰਾ ਹੈ। ਮੈਂ ਤੇਰਾ ਅਹਿਸਾਨ ਸਾਰੀ ਉਮਰ ਨਹੀਂ ਭੁੱਲ ਸਕਦਾ। ਮੈਨੂੰ ਆਪਣੇ ਪਿੰਡ ਦਾ ਨਾਂ ਦੱਸ, ਮੈਂ ਤੇਰੇ ਘਰਦਿਆਂ ਨੂੰ ਤੇਰੀ ਸੁੱਖ ਸਾਂਦ ਜਾ ਕੇ ਦੱਸਾਂਗਾ। ਮੇਰਾ ਪਿੰਡ ਕੋਕਰੀ ਹੈ, ਪਰ ਘਰ ਮੇਰੀ ਸੁੱਖ ਸਾਂਦ ਦੱਸਣ ਦੀ ਲੋੜ ਨਹੀਂ। ਮੈਂ ਕੋਕਰੀ ਪਿੰਡ ਦਾ ਨਾਂ ਸੁਣ ਕੇ ਹੈਰਾਨ ਹੋ ਗਿਆ। ਉਹ ਨਾ ਭਰਾ, ਮਾਂ ਬਾਪ ਤੇ ਭੈਣ ਭਰਾਵਾਂ ਦੇ ਦਿਲ ਲੜਾਈ ਵਿੱਚ ਗਏ, ਆਪਣੇ ਸੰਬੰਧੀ ਸਦਾ ਤੜਫਦੇ ਰਹਿੰਦੇ ਆ। ਜੇ ਤੁਸੀਂ ਕੋਈ ਸੁਨੇਹਾ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਇੱਧਰ ਅੱਡ ਹੋ ਕੇ ਸੁਣ ਲਓ। ਮੇਰੇ ਦਿਲ ਇੱਕੋ ਆਰਜ਼ੂ ਦਿਲ ਸੈਰ ਦੀ ਹੈ। ਉਹ ਜਦੋਂ ਕੋਈ ਨਾਲ ਦਾ ਛੁੱਟੀ ਜਾਵੇ, ਤੀਵੀਆਂ ਵਾਲੇ ਦੇ ਦਿਲ ਐਵੇਂ ਫਿਸੂ ਫਿਸੂ ਕਰਨ ਲੱਗ ਪੈਂਦੇ ਆ। ਅਸੀਂ ਦੋਵੇਂ ਬਾਹਰ ਇੱਕ ਬ੍ਰਿਛ ਕੋਲ ਆ ਬੈਠੇ। ਮੈਂ ਉਸ ਨੂੰ ਕਿਹਾ, ਦੱਸੋ ਭਰਾ ਜੀ ਕੀ ਹੁਕਮ ਹੈ?
ਵੈਸੇ ਮੈਂ ਕੋਈ ਤੁਹਾਡਾ ਕੰਮ ਕਰਨ ਨੂੰ ਤਿਆਰ ਹਾਂ, ਪਰ ਮੇਰੀ ਜਾਣ ਪਛਾਣ ਦਾ ਅਹਿਸਾਨ ਜੋ ਤੁਸਾਂ ਕੀਤਾ ਉਹ ਤਾਂ ਮੈਂ ਸਾਰੀ ਉਮਰ ਨਹੀਂ ਉਤਾਰ ਸਕਾਂਗਾ। ਸੁਨੇਹਾ ਵੀਰ ਕੋਈ ਨਹੀਂ, ਮੈਂ ਬੜਾ ਪਾਪੀ ਹਾਂ, ਮੈਂ ਚਾਹੁੰਦਾ ਹਾਂ ਜਿਉਂਦਾ ਵਾਪਸ ਨਾ ਜਾਵਾਂ। ਕਿਉਂ ਭਰਾ, ਇਉਂ ਕਿਉਂ ਆਖਦਾ? ਨਹੀਂ ਉਹ ਗਰਾਈਂ, ਮੈਨੂੰ ਕਰੜੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਹਨ। ਕਾਸ਼ ਮੈਨੂੰ ਪਹਿਲੋਂ ਕੋ ਸੋਝੀ ਹੁੰਦੀ। ਆਖਰ ਦੱਸੇਂ ਵੀ ਕੁਝ। ਪਹਿਲਾਂ ਤੁਸੀਂ ਮੈਨੂੰ ਆਪਣਾ ਪਿੰਡ ਦੱਸੋ, ਫਿਰ ਮੈਂ ਤੁਹਾਨੂੰ ਸੁਨੇਹਾ ਦੇਵਾਂਗਾ। ਪਿਆਰਾ ਬੜਾ ਦੁਖੀ ਹੋ ਕੇ ਗੱਲਾਂ ਕਰ ਰਿਹਾ ਸੀ। ਮੇਰਾ ਪਿੰਡ ਛੀਨਾ ਹੈ। ਤੁਸੀਂ ਤੇ ਬਿਲਕੁਲ ਸਾਡੇ ਲਾਗਦੇ ਹੋ। ਉਸ ਹੱਥ ਮਿਲਾਉਂਦਿਆਂ ਕਿਹਾ, ਭਰਾ ਸੁਨੇਹਾ ਕੋਈ ਨਹੀਂ, ਇੱਕ ਪ੍ਰਾਰਥਨਾ ਹੈ। ਤੂੰ ਮੇਰੀ ਖਾਤਰ ਇੰਨਾ ਕੰਮ ਜ਼ਰੂਰ ਕਰੀਂ। ਤੁਹਾਡੇ ਪਿੰਡ ਤੋਂ ਤਲਵੰਡੀ ਤਿੰਨ ਮੀਲ ਹੈ। ਉੱਥੇ ਸੇਵਾ ਸਿੰਘ ਦੀ ਲੜਕੀ ਪ੍ਰਿਤਪਾਲ ਨੂੰ। ਉਹ ਚੁੱਪ ਹੋ ਗਿਆ। ਮੇਰੀ ਇੰਨੀ ਗੱਲ ਸੁਣ ਕੇ ਹੈਰਾਨੀ ਵਿੱਚ ਹੋਸ਼ ਟਿਕਾਣੇ ਨਾ ਰਹੀ, ਪਰ ਆਪੇ ਤੇ ਮੁਸ਼ਕਲ ਨਾਲ ਕਾਬੂ ਪਾਉਂਦਿਆਂ ਕਿਹਾ, ਹਾਂ, ਉਸ ਨੂੰ ਕੀ ਕਹਾਂ? ਉਸ ਨੂੰ ਬੇਨਤੀ ਕਰੀਂ ਕਿ ਪਿਆਰਾ ਸਿੰਘ ਕੋਕਰੀ ਵਾਲਾ ਈਸ਼ਵਰ ਨੂੰ ਸਾਖੀ ਜਾਣ ਕੇ ਆਪਣੇ ਗੁਨਾਹਾਂ ਦੀ ਤੇਰੇ ਪਾਸੋਂ ਮਾਫੀ ਮੰਗਦਾ ਹੈ। ਮੈਂ ਮੁੜ ਕੇ ਦੇਸ਼ ਉੱਕਾ ਹੀ ਆਉਣਾ ਨਹੀਂ ਚਾਹੁੰਦਾ। ਮੈਂ ਤੇਰੇ ਤੇ ਬਹੁਤ ਜ਼ੁਲਮ ਕੀਤੇ ਆ, ਪਰ ਜੇ ਤੂੰ ਮੈਨੂੰ ਮਾਫ ਨਾ ਕੀਤਾ ਮੇਰੀ ਜਾਨ ਸੁਖਾਲੀ ਨਾ ਨਿਕਲ ਸਕੇਗੀ। ਮੈਂ ਤੇਰੇ ਮੱਥੇ ਨਹੀਂ ਲੱਗ ਸਕਦਾ। ਮੈਨੂੰ ਬਖਸ਼ ਦੇਵੀਂ, ਇੱਕ ਪਾਪੀ ਨੂੰ ਜ਼ਰੂਰ ਬਖਸ਼ ਦੇਵੀਂ। ਮੈਂ ਆਪਣੀਆਂ ਕੀਤੀਆਂ ਦਾ ਫਲ ਪਾ ਚੁੱਕਾ, ਘਰ-ਬਾਰ ਸਭ ਬਰਬਾਦ ਹੋ ਗਿਆ। ਪਿਆਰਾ ਸਿੰਘ ਰੋ ਰਿਹਾ ਸੀ। ਮੇਰੀ ਹਾਲਤ ਪਾਗਲਾਂ ਵਰਗੀ ਸੀ। ਮੈਨੂੰ ਥੋੜਾ ਸ਼ੱਕ ਇਸ ਤੇ ਪਾਲ ਦਾ ਪਤੀ ਹੋਣ ਦਾ ਪੈ ਰਿਹਾ ਸੀ। ਮੈਂ ਸੰਭਲਦਿਆਂ ਹੋਇਆਂ ਉਸ ਨੂੰ ਦਿਲਾਸਾ ਦੇਣਾ ਚਾਹਿਆ। ਭਰਾ, ਤੁਸੀਂ ਰੋਵੋ ਨਾ, ਮੈਂ ਉਸ ਨੂੰ ਸਭ ਕੁਝ ਤੁਹਾਡੇ ਵੱਲੋਂ ਦੱਸਾਂਗਾ। ਤੁਸੀਂ ਆਪਣੀ ਸਾਰੀ ਵਿਥਿਆ ਸੁਣਾਓ। ਮੈਂ ਅੰਦਰੋਂ ਅੰਦਰ ਕੰਬ ਰਿਹਾ ਸਾਂ। ਮੈਂ ਭਰਾ ਉਸ ਬੇਗੁਨਾਹ ਨੂੰ ਘਰੋਂ ਧੱਕਾ ਦਿੱਤਾ। ਘਰ ਵਾਲਿਆਂ ਦੀ ਚੁੱਕ ਵਿੱਚ ਆ ਕੇ ਦੂਜਾ ਵਿਆਹ ਕਰਵਾ ਲਿਆ। ਘਰ ਦੇ ਲਾਲਚ ਨੂੰ ਮਰਦੇ ਸਨ। ਦਿਲੋਂ ਮੈਂ ਵਿਆਹ ਕਰਾ ਕੇ ਉੱਕਾ ਹੀ ਰਾਜ਼ੀ ਨਹੀਂ ਸੀ। ਹੁਣ ਵਾਲੀ ਇੱਕ ਸਦੀਵ ਰੋਗ ਦੀ ਮਾਰੀ ਹੋਈ ਹੈ। ਉਸ ਦਾ ਤਾਪ ਨਹੀਂ ਹਟਦਾ, ਕੋਈ ਤਪਦਕ ਆਖਦਾ, ਕੋਈ ਕੁਝ। ਮੇਰਾ ਦਿਲ ਟੁੱਟ ਗਿਆ। ਮੈਂ ਘਰ ਪਾਲ ਨੂੰ ਲਿਆਉਣ ਲਈ ਗੱਲ ਤੋਰੀ। ਬਾਪੂ ਨੇ ਲਾਲ ਪੀਲੀਆਂ ਅੱਖਾਂ ਕੱਢ ਖਾਮੋਸ਼ ਕਰ ਦਿੱਤਾ। ਮੈਂ ਚੋਰੀ ਦੋ ਵਾਰ ਪਾਲ ਨੂੰ ਮਿਲਣ ਦਾ ਯਤਨ ਕੀਤਾ, ਪਰ ਉਹ ਪਿੰਡ ਨਹੀਂ ਸੀ। ਉਸ ਵੇਲੇ ਮੈਨੂੰ ਉਸ ਦੀਆਂ ਨੇਕੀਆਂ ਯਾਦ ਆਉਣ ਲੱਗੀਆਂ। ਕਦੇ ਸਾਹਮਣੇ ਨਾ ਬੋਲਣਾ, ਸਦਾ ਕੰਮ ਵਿੱਚ ਜੁਟੇ ਰਹਿਣਾ, ਮੇਰੀ ਅੱਧੀ ਸੇਵਾ ਕਰਨੀ। ਉਹ ਕਿੱਡਾ ਪੱਥਰ ਦਿਲ ਨਿਕਲਿਆ। ਮੈਂ ਸਰਦਾਰ ਜੀ ਬਹੁਤ ਪਾਪੀ ਹਾਂ। ਉਹ ਫਿਰ ਰੋ ਪਿਆ। ਮੇਰੀ ਸਮਝ ਕੋਈ ਫੈਸਲਾ ਨਾ ਕਰ ਸਕੀ ਕਿ ਮੈਂ ਹੁਣ ਕਿਸ ਪਾਸੇ ਨੂੰ ਨਿਕਲਾਂ। ਉਸ ਫਿਰ ਹਿਚਕੀਆਂ ਲੈਂਦਿਆਂ ਕਿਹਾ, ਬਸ ਭਰਾ, ਮੈਨੂੰ ਉਸ ਤੋਂ ਮਾਫੀ ਦਵਾ ਦੇਵੀਂ। ਆਖ ਦੇਵੀਂ ਕਿ ਉਹ ਆਪਣੇ ਗੁਨਾਹਾਂ ਤੇ ਝੂਰਦਾ ਮਰੇਗਾ। ਘਰਦਿਆਂ ਨੂੰ ਮੇਰਾ ਕੋਈ ਸੁਨੇਹਾ ਨਹੀਂ। ਭਰਾ, ਤੂੰ ਭਰਤੀ ਕਿਉਂ ਹੋਇਆ? ਕਿਉਂ ਨਾ ਉਸ ਨੂੰ ਮਿਲਣ ਦਾ ਹੋਰ ਯਤਨ ਕੀਤਾ? ਘਰ ਦੇ ਉਸ ਨੂੰ ਲਿਆਉਣ ਬਾਰੇ ਨਾ ਮੰਨੇ ਤੇ ਪੈਸਿਆਂ ਦੀ ਆਸ ਤੇ ਬੈਠੇ ਰਹੇ। ਮੈਂ ਗੁੱਸੇ ਵਿੱਚ ਭਰਤੀ ਹੋ ਗਿਆ, ਕਿਉਂਕਿ ਵੈਲਾਂ ਵਿੱਚ ਪੈ ਕੇ ਘਰ ਵਿੱਚ ਫੁੱਟੀ ਕੌਡੀ ਵੀ ਨਹੀਂ ਸੀ ਰਹੀ। ਫਿਰ ਮਗਰੋਂ ਆਖਣ ਛੇਤੀ ਨਾਮਾ ਕਟਵਾ। ਮੈਨੂੰ ਦੋ ਸਾਲ ਭਰਤੀ ਹੋਏ ਨੂੰ ਹੋ ਗਏ, ਮੈਂ ਪਿੰਡ ਉੱਕਾ ਹੀ ਛੁੱਟੀ ਨਹੀਂ ਗਿਆ। ਇੱਥੇ ਉਸ ਦੀ ਸੇਵਾ ਤੇ ਯਾਦ ਵਧੇਰੇ ਸਤਾਉਣ ਲੱਗੀਆਂ।
ਹੁਣ ਤੇ ਇਉਂ ਦਿਲ ਕਰਦਾ ਕਿ ਮੌਤ ਆਵੇ ਤੇ ਛੇਤੀ ਇੱਕ ਪਾਪੀ ਨੂੰ ਉਸ ਦੇ ਪਾਪਾਂ ਦੀ ਸਜ਼ਾ ਮਿਲੇ। ਉਹ ਜੋ ਕੁਝ ਆਖੀ ਜਾ ਰਿਹਾ ਸੀ ਮੈਂ ਉਹ ਕੁਝ ਸੁਣ ਨਹੀਂ ਸਾਂ ਰਿਹਾ। ਉਸ ਦੇ ਗੁਨਾਹਾਂ ਦੇ ਪਛਤਾਵੇ ਦੀ ਤਾਂ ਕਦਰ ਕਰ ਰਿਹਾ ਸਾਂ, ਕਿਉਂਕਿ ਇਸ ਤਰ੍ਹਾਂ ਪਾਲ ਦਾ ਹਰ ਗੱਲੋਂ ਬੇਦਾਗ ਹੋਣਾ ਸਾਬਤ ਹੁੰਦਾ ਸੀ, ਪਰ ਦਿਲ ਵਿੱਚੇ ਵਿੱਚ ਬਹਿੰਦਾ ਜਾ ਰਿਹਾ ਸੀ। ਉਹ ਤੁਹਾਨੂੰ ਜ਼ਰੂਰ ਮਾਫ ਕਰ ਦੇਵੇਗੀ, ਮੈਂ ਤੇਰਾ ਬੜਾ ਹੀ ਧੰਨਵਾਦੀ ਹੋਵਾਂਗਾ। ਪਰ ਇਹ ਤਾਂ ਭਰਾ ਬੜਾ ਚੰਗਾ ਹੋਣਾ ਸੀ ਜੇ ਤੂੰ ਮੈਨੂੰ ਮੋਰਚੇ ਤੇ ਹੀ ਮਰ ਜਾਣ ਦਿੰਦਾ। ਮੈਂ ਹੌਕਾ ਲੈਂਦਿਆਂ ਕਿਹਾ, ਇਉਂ ਕਿਉਂ ਆਖਦਾ ਵੀਰਾ, ਹੁਣ ਤੇ ਤੈਨੂੰ ਸਕਿਆਂ ਭਰਾਵਾਂ ਵਾਂਗ ਪਿਆਰ ਕਰਿਆ ਕਰਾਂਗਾ। ਤੇਰੀ ਦੁੱਖ ਭਰੀ ਕਹਾਣੀ ਨੇ ਮੇਰੇ ਸੁੱਤੇ ਦੁੱਖ ਜਗਾ ਦਿੱਤੇ ਹਨ। ਮੇਰੇ ਵਰਗਾ ਤੇ ਦੁਸ਼ਮਣ ਵੀ ਔਖਾ ਨਾ ਹੋਵੇ। ਮੇਰਾ ਮਨ ਆਖ ਰਿਹਾ ਸੀ, ਦੁਸ਼ਮਣ ਤਾਂ ਤੇਰੇ ਸਾਹਮਣੇ ਬੈਠਾ ਹੈ ਜ਼ਾਲਮਾ, ਮੋਰਚੇ ਤੋਂ ਬਚਾ ਕੇ ਤੂੰ ਮੇਰੇ ਸਿਰ ਇੱਕ ਹੋਰ ਅਹਿਸਾਨ ਚੜ੍ਹਾ ਦਿੱਤਾ। ਤੂੰ ਤਾਂ ਮੇਰੇ ਜੀਵਨ ਦੇ ਸਭ ਦਰਵਾਜ਼ੇ ਬੰਦ ਕਰ ਦਿੱਤੇ ਹਨ। ਇਹ ਤੁਹਾਡਾ ਸੰਦੇਸ਼ ਉਸ ਤੱਕ ਜ਼ਰੂਰ ਪੁੱਜ ਜਾਵੇਗਾ, ਪਰ ਤੁਸੀਂ ਆਪਣਾ ਪਤਾ ਲਿਖਾ ਦੇਵੋ। ਉਸ ਆਪਣਾ ਪਤਾ ਦੱਸਿਆ ਤੇ ਮੈਂ ਜ਼ਹਿਰ ਦਾ ਘੁੱਟ ਭਰ ਕੇ ਲਿਖ ਲਿਆ। ਉੱਥੋਂ ਉੱਠਦਿਆਂ ਮੈਂ ਆਪਣਾ ਆਪ ਮਸਾਂ ਸਾਂਭਿਆ। ਅਸੀਂ ਫਿਰ ਫੌਜੀਆਂ ਕੋਲ ਆਏ। ਮੇਰੀ ਹਾਲਤ ਚਿਰਾਂ ਦੇ ਰੋਗੀਆਂ ਵਰਗੀ ਹੋ ਗਈ ਸੀ। ਪਿਆਰੇ ਦਾ ਪਛਤਾਵਾ ਮੈਨੂੰ ਮਾਰ ਕੇ ਹੀ ਸੁੱਟ ਗਿਆ। ਫੌਜੀ ਆਪਣੇ ਸੁਭਾਅ ਤੋਂ ਮਜਬੂਰ ਬਕਣ ਲੱਗ ਪਏ। ਕਿਉਂ ਪਿਆਰਿਆ, ਕਰ ਆਇਆ ਦਿਲ ਹੌਲਾ? ਹਾਂ ਬੱਚੂ, ਸੁਨੇਹਾ ਨਾਲ ਨਹੀਂ ਕੰਮ ਬਣਨਾ, ਰਾਤੀਂ ਉਸਦੇ ਨਾਂ ਦਾ ਸਿਮਰਨ ਕਰਿਆ ਕਰ। ਅਸੀਂ ਦੋਵੇਂ ਚੁੱਪ ਸਾਂ, ਹੋਰ ਉਹਨਾਂ ਬੇਵਕੂਫਾਂ ਨੂੰ ਆਖਦੇ ਵੀ ਕੀ। ਫੌਜੀ ਤਾਂ ਰਨ ਦੇ ਮੋਹ ਵਿੱਚ ਉਸਦੇ ਪੈਰੀਂ ਹੱਥ ਲਾਉਣ ਤਾਈਂ ਜਾਂਦਾ, ਔਰ ਬਾਹਰ ਤਾਂ ਫੌਜੀ ਮੁਲਕਾਂ ਦੇ ਮੁਲਕ ਮਾਰ ਲੈਂਦਾ, ਪਰ ਘਰ ਤੀਵੀਂ ਅੱਗੇ ਕੰਨ ਨਹੀਂ ਖੁਰਕਦਾ। ਦੋ ਚਾਰ ਹੋਰ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਪਿੱਛੋਂ ਖਬਰ ਲੈਣ ਲਈ ਮਿੱਤਰ ਆਪਣੀਆਂ ਲਾਰੀਆਂ ਛੇੜ ਚਲੇ ਗਏ। ਮੈਂ ਉਹਨਾਂ ਤੋਂ ਵਿਦਾ ਹੋ ਕੇ ਘਰੇ ਨੂੰ ਆਇਆ। ਅੱਗੇ ਪਾਲ ਕੁਦਰਤੀ ਉੱਥੇ ਹੈ ਨਹੀਂ ਸੀ। ਮੈਂ ਮੰਜੇ ਤੇ ਪੈ ਕੇ ਬਹੁਤ ਰੋਇਆ। ਹਾਏ ਰੱਬਾ, ਹੁਣ ਕੀ ਕਰਾਂ? ਪਾਲ ਨੂੰ ਸਜ਼ਾ ਲਈ ਉਸਦੀ ਜਾਣ ਕੇ ਭੁੱਲ ਜਾਵਾਂ? ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜੀਵਨ ਵਿੱਚ ਇਹੋ ਕੁਝ ਮਿਲਿਆ ਸੀ, ਬਸ ਹੁਣ ਇਹ ਵੀ ਤਿਆਗ ਦੇਵਾਂ? ਜ਼ਮੀਰ ਨੂੰ ਵੀ ਧੋਖਾ ਨਹੀਂ ਦੇ ਸਕਦਾ। ਪਿਆਰੇ ਨੇ ਆਪਣੇ ਗੁਨਾਹਾਂ ਦਾ ਸੱਚੇ ਦਿਲੋਂ ਇਕਬਾਲ ਕਰ ਲਿਆ। ਹੋਣਾ ਜੋ ਮਨੁੱਖ ਹੋ ਕੇ ਗਲਤੀਆਂ ਨਹੀਂ ਕਰਦਾ, ਉਹ ਪਾਲ ਦੇ ਪਿਆਰ ਵਿੱਚ ਖਿੱਚਿਆ ਮੌਤ ਦੇ ਦਰ ਆ ਗਿਆ ਹੈ। ਇਸ ਤੋਂ ਬਹੁਤਾ ਇੱਕ ਪ੍ਰੇਮੀ ਕਿਸੇ ਨੂੰ ਕੀ ਯਾਦ ਕਰ ਸਕਦਾ? ਕੀ ਮੈਂ ਪਾਲ ਨੂੰ ਸੱਚੇ ਦਿਲੋਂ ਨਹੀਂ ਪਿਆਰ ਕਰਦਾ? ਮੇਰੀ ਜ਼ਿੰਦਗੀ ਤਾਂ ਉਸ ਦੀ ਮੁਹੱਬਤ ਵਿੱਚ ਬਿਲਕੁਲ ਸਾਰੀਆਂ ਮੰਜ਼ਲਾਂ ਮਾਰ ਕੇ ਖਤਮ ਹੋ ਚੁੱਕੀ ਹੈ। ਜੇ ਪਿਆਰਾ ਉਸ ਬਿਨਾਂ ਜ਼ਿੰਦਾ ਨਹੀਂ ਰਹਿ ਸਕਦਾ ਤਾਂ ਮੇਰੇ ਬਚਣ ਦੀ ਕਿਹੜੀ ਸੂਰਤ ਹੋ ਸਕਦੀ ਹੈ? ਜ਼ਮੀਰ ਆਖ ਰਹੀ ਸੀ, ਤੇਰਾ ਇਮਤਿਹਾਨ ਹੈ ਬਲਵੀਰ। ਮੇਰਾ ਧਰਮ ਹੈ ਕਿ ਮੈਂ ਆਪਣੇ ਆਪ ਨੂੰ ਵਿੱਚੋਂ ਕੱਢ ਲਵਾਂ, ਪਰ ਉਸ ਤੋਂ ਬਗੈਰ ਕਿਸ ਤਰ੍ਹਾਂ ਜ਼ਿੰਦਾ ਰਹਿ ਸਕਾਂਗਾ? ਪਾਲ ਦਾ ਸਾਰੀ ਗੱਲ ਜਾਣ ਕੇ ਕੀ ਹਾਲ ਹੋਵੇਗਾ? ਉਹ ਨਾਜ਼ੁਕ ਕਲੀ ਸਦਾ ਲਈ ਕੁਮਲਾ ਜਾਵੇਗੀ। ਪਰ ਅੰਦਰੋਂ ਆਵਾਜ਼ ਆ ਰਹੀ ਸੀ ਕਿ ਤੂੰ ਉਸ ਦੀ ਰਾਏ ਨੂੰ ਆਪਣੀ ਖੁਦਗਰਜ਼ੀ ਲਈ ਵਰਤ ਰਿਹਾ। ਨਹੀਂ, ਪਾਲ ਭਗਵਾਨ ਦੀਆਂ ਲੱਖਾਂ ਚੀਜ਼ਾਂ ਵਿੱਚੋਂ ਇੱਕ ਚੀਜ਼ ਹੈ। ਮੈਂ ਦੁਨੀਆ ਵਾਰ ਕੇ ਉਸ ਨੂੰ ਨਹੀਂ ਛੱਡਾਂਗਾ। ਇਹ ਵੀ ਠੀਕ ਫੈਸਲਾ ਨਹੀਂ, ਇਹ ਇੱਕ ਮੂੜ ਕਾਮੀ ਦੀ ਜ਼ਿੱਦ ਕਹੀ ਜਾ ਸਕਦੀ ਹੈ। ਆਹ ਗੁਰਦੇਵ, ਮੈਨੂੰ ਇੱਥੇ ਤੁਹਾਡੀ ਲੋੜ ਹੈ। ਮੈਂ ਕੁਝ ਨਹੀਂ ਕਰ ਸਕਦਾ। ਡਰਦਾ ਹਾਂ ਕਿ ਕਿਤੇ ਉਹ ਕੁਝ ਨਾ ਹੋ ਜਾਵੇ ਜਿਹੜਾ ਸਾਰੇ ਜਨਮ ਦੀ ਕਮਾਈ ਰੋੜ੍ਹ ਦੇਵੇ। ਮੈਂ ਤੁਹਾਡੇ ਫੈਸਲੇ ਨੂੰ ਸੱਚਾ ਇਨਸਾਫ ਮੰਨਾਂਗਾ। ਬੋਲੋ ਮੇਰੇ ਗੁਰੂਦੇਵ, ਮੈਂ ਤੁਹਾਨੂੰ ਪਿਆਰ ਚੇਤਨਤਾ ਦੀ ਅਨੁਭਵਤਾ ਹੈ, ਮਾਨਵਤਾ ਤੇ ਉਸ ਦੀ ਰਿਸ਼ਮ ਪੈ ਕੇ ਹੀ ਅੰਦਰ ਕੋਈ ਲਗਨ ਲੱਗਦੀ ਹੈ।
ਸਿਮਰਨ ਨਿਤ ਪਿਆਰ ਦੀ ਰੌਸ਼ਨੀ ਨੂੰ ਵਧਾਉਂਦਾ ਹੈ। ਇੱਕ ਦਿਨ ਸਾਰੀ ਮਾਨਵਤਾ ਰੌਸ਼ਨੀ ਵਿੱਚ ਜਾਗ ਉੱਠਦੀ ਹੈ। ਕਾਰਜ ਕਰਨ ਭਾਵ ਵੀ ਤਿਆਗੇ ਜਾਂਦੇ ਹਨ। ਮਾਨਵਤਾ ਦਾ ਭਾਰ ਤਿਆਗੇ ਬਿਨਾਂ ਆਤਮਾ ਦੇ ਰਸ ਮੰਡਲਾਂ ਵਿੱਚ ਉਡਾਰੀਆਂ ਅਸੰਭਵ ਹਨ। ਉਹ ਪ੍ਰੇਮੀ ਸਰੀਰਕ ਪਿਆਰ ਵਿੱਚ ਹੀ ਖੁੱਭਿਆ ਹੋਇਆ ਹੈ, ਜਿਹੜਾ ਦਵੈਖ ਭਾਵਨਾ ਵਿੱਚ ਚੀਕ ਚਿਹਾੜਾ ਪਾ ਰਿਹਾ ਹੈ। ਪਿਆਰ ਦਾ ਰੱਬੀ ਰਾਜ ਉਦੋਂ ਖੁੱਲ੍ਹਦਾ ਹੈ ਜਦੋਂ ਪ੍ਰੇਮੀ ਆਪਣੇ ਆਪ ਨੂੰ ਤਿਆਗ ਵਿੱਚ ਬਦਲ ਦਿੰਦਾ ਹੈ। ਪ੍ਰਿਆ ਦੇ ਮਾਨਵ ਅੰਗਾਂ ਤੱਕ ਹੀ ਇੱਕ ਪ੍ਰੇਮੀ ਦੀ ਮੰਜ਼ਿਲ ਨਹੀਂ, ਇਹ ਕੇਵਲ ਆਤਮ ਆਨੰਦ ਦਾ ਖਿਣਕ ਦਿੱਤਾ ਲਾਲਚ ਹੈ, ਜਿਸ ਤੋਂ ਪ੍ਰੇਮੀ ਪ੍ਰਭਾਵਿਤ ਹੋ ਕੇ ਆਪਣੇ ਪਰਮਾਨੰਦ ਨੂੰ ਪਾਵੇ। ਤੜਪਣਾ ਪ੍ਰਿਆ ਦੀਆਂ ਬਾਹਾਂ ਵਿੱਚ ਵੀ ਖਤਮ ਨਹੀਂ ਹੋ ਸਕਦੀ ਜਿੰਨਾ ਚਿਰ ਆਪਣੇ ਪਿਆਰ ਨੂੰ ਵਾਸਤਵ ਅਵਸਥਾ ਵਿੱਚ ਨਹੀਂ ਪਛਾਣਿਆ ਜਾਂਦਾ। ਜ਼ਰਰੇ ਵਿੱਚ ਪਹਾੜ ਦੀ ਹਸਤੀ ਤੇ ਇੱਕ ਬੀਜ ਵਿੱਚ ਹੁਲਾਰੇ ਲੈਂਦਾ ਬ੍ਰਿਛ ਹੈ। ਯਕੀਨਨ ਪ੍ਰੇਮਿਕਾ ਵਿੱਚੋਂ ਪਰਮ ਸੁੱਖ ਹੈ, ਜਿਸ ਦੀ ਖੋਜ ਵਿੱਚ ਬੈਠੇ ਜੋਗੀ ਆਪਣੇ ਪਿੰਜਰ ਸੁਕਾ ਰਹੇ ਸਨ। ਓਮ ਸਦਾ ਸੁਖਮੈ ਮਹਾਪ੍ਰਭੂ ਗੁਰੂਦੇਵ। ਮੈਂ ਖਾਮੋਸ਼ ਸਾਂ। ਫੈਸਲਾ ਹੋ ਗਿਆ, ਪਰ ਸਾਰੀ ਕਾਇਆ ਕੁਮਲਾ ਗਈ। ਪਾਲ ਵੀ ਆ ਗਈ, ਪਰ ਮੇਰਾ ਮਾਯੂਸ ਮੂੰਹ ਵੇਖ ਕੇ ਹੱਕੀ ਬੱਕੀ ਰਹਿ ਗਈ ਤੇ ਕਹਿਣ ਲੱਗੀ, ਤੁਸੀਂ ਇੰਨੇ ਉਦਾਸ ਕਿਉਂ ਹੁੰਦੇ ਹੋ? ਈਸ਼ਵਰ ਚੰਗੀ ਕਰੇਗਾ, ਤੁਸੀਂ ਤੇ ਰੋਏ ਜਾਪਦੇ ਹੋ। ਮੇਰੀਆਂ ਗਮ ਭਰੀਆਂ ਅੱਖਾਂ ਪਾਲ ਤੋਂ ਵਿਛੜ ਰਹੀਆਂ ਸਨ, ਪਰ ਪਾਲ ਵਿਚਾਰੀ ਨੂੰ ਕੁਝ ਪਤਾ ਨਹੀਂ ਸੀ। ਉਹ ਮੇਰਾ ਗਮ ਭਰਾ ਦੀ ਬਿਮਾਰੀ ਸਮਝ ਰਹੀ ਸੀ, ਪਰ ਮੈਂ ਉਸ ਦੇ ਦਰਦ ਵਿਛੋੜੇ ਵਿੱਚ ਫਿਸ ਰਿਹਾ ਸਾਂ। ਮੈਂ ਇੱਕ ਹੌਂਕਾ ਲਿਆ। ਇਉਂ ਜਾਪਿਆ ਜ਼ਿੰਦਗੀ ਮੌਤ ਦੀ ਪਕੜ ਵਿੱਚ ਇੱਕ ਵਾਰ ਝੰਜੋੜੀ ਗਈ। ਮੈਥੋਂ ਤੁਹਾਡਾ ਅਜਿਹਾ ਚਿਹਰਾ ਵੇਖ ਸਹਾਰਿਆ ਨਹੀਂ ਜਾਂਦਾ। ਤੁਸੀਂ ਅਣਹੋਏ ਫਿਕਰ ਨਾਲ ਆਪਣੇ ਆਪ ਨੂੰ ਕਿਉਂ ਪਏ ਦੁਖੀ ਕਰਦੇ ਹੋ? ਪਾਲ, ਤੂੰ ਨਹੀਂ ਜਾਣਦੀ ਮੇਰੀ ਜ਼ਿੰਦਗੀ ਵਿੱਚ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਆਇਆ। ਸੁੱਖ ਤੇ ਪਿਆਰ ਦਾ ਪਾ ਲੈਣਾ ਕੋਈ ਮੁਸ਼ਕਲ ਨਹੀਂ, ਪਰ ਇਸ ਦਾ ਨਿਭਾਉਣਾ ਕਿੰਨਾ ਮੁਸ਼ਕਲ ਹੈ। ਰੱਬ ਚਾਹੇ ਸਭ ਠੀਕ ਹੈ, ਆਪਣੇ ਗਮ ਗਲਤ ਕਰ ਦੇਵੋ। ਮੈਂ ਚੁੱਪ ਹੋ ਗਿਆ। ਪਾਲ ਨੇ ਮੇਰੇ ਸਿਰ ਤੋਂ ਪੱਗ ਲਾਹ ਕੇ ਤੇਲ ਚੱਸਣ ਲਈ ਜੂੜਾ ਖੋਲ੍ਹਿਆ। ਕੇਸ ਮੋਢਿਆਂ ਤੇ ਲਮਕਣ ਲੱਗ ਪਏ। ਉਸ ਤੇਲ ਵਾਲੀ ਸ਼ੀਸ਼ੀ ਚੁੱਕ ਕੇ ਸਿਰ ਦੇ ਵਿਚਾਲੇ ਤੇਲ ਪਾਇਆ ਤੇ ਪੋਲੀਆਂ ਪੋਲੀਆਂ ਉਂਗਲਾਂ ਨਾਲ ਚੱਸਣ ਲੱਗ ਪਈ। ਮੈਂ ਖਿਆਲ ਕਰਦਾ ਸਾਂ ਕਿ ਫਿਰ ਮੇਰਾ ਅੰਗ ਅੰਗ ਇਸ ਦੀ ਛੋਹ ਨੂੰ ਤਰਸੇਗਾ। ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਆਪਣਾ ਆਪ ਜ਼ਬਤ ਕਰਕੇ ਪੁੱਛਿਆ, ਪ੍ਰਿਆ, ਮੇਰੇ ਵਿਛੜਨ ਦਾ ਤੁਹਾਨੂੰ ਦੁੱਖ ਤਾਂ ਨਹੀਂ ਹੋਵੇਗਾ? ਨਹੀਂ ਬਲ, ਪਰ ਮੈਂ ਤੇ ਪ੍ਰਿਆ ਰੱਜ ਕੇ ਰੋਇਆ ਕਰਾਂਗਾ। ਪ੍ਰੀਤਮ, ਇਸਤਰੀ ਉਸ ਵਿਛੋੜੇ ਨੂੰ ਹੱਸ ਕੇ ਲੰਘਾ ਦਿੰਦੀ ਹੈ ਜਿਸ ਦੇ ਥੋੜੇ ਜਿੰਨੇ ਚਿਰ ਮਗਰੋਂ ਉਸ ਸਦਾ ਲਈ ਪ੍ਰੀਤਮ ਨਾਲ ਇੱਕਮਿਕ ਹੋ ਜਾਣਾ ਹੁੰਦਾ ਹੈ। ਥੋੜੇ ਜਿੰਨੇ ਚਿਰ ਮਗਰੋਂ? ਮੈਂ ਹੁਬਕੀ ਹੁਬਕੀ ਰੋ ਪਿਆ। ਪਾਲ ਨੇ ਮੇਰਾ ਮੂੰਹ ਆਪਣੇ ਵੱਲ ਭੰਵਾਇਆ, ਪਰ ਮੈਂ ਫਿਰ ਪਰੇ ਕਰ ਲਿਆ। ਮੈਂ ਅਸਲੀਅਤ ਦੱਬੀ ਬੈਠਾ ਸਾਂ, ਪਰ ਉਹ ਮੱਲੋ ਜ਼ੋਰੀ ਜ਼ਾਹਰ ਹੋ ਜਾਣਾ ਚਾਹੁੰਦੀ ਸੀ। ਪਾਲ ਨੇ ਤੇਲ ਚੱਸਣਾ ਛੱਡ ਦਿੱਤਾ ਤੇ ਤੌਲੀਏ ਨਾਲ ਮੇਰੀਆਂ ਅੱਖਾਂ ਪੂੰਝੀਆਂ। ਪਾਲ, ਇਹਨਾਂ ਨੂੰ ਸਾਫ਼ ਨਾ ਕਰੋ, ਇਹ ਤੇ ਹੁਣ ਵਹਿੰਦੀਆਂ ਹੀ ਰਹਿਣਗੀਆਂ। ਮੈਂ ਤੁਹਾਡੇ ਨਾਲ ਚੱਲਣ ਲਈ ਡਾਕਟਰ ਸਾਹਿਬ ਤੋਂ ਛੁੱਟੀ ਮਨਜ਼ੂਰ ਕਰਵਾਵਾਂ? ਨਹੀਂ, ਮੈਂ ਤੁਹਾਨੂੰ ਨਹੀਂ ਲੈ ਜਾ ਸਕਦਾ, ਦੂਸਰੇ ਤੁਹਾਨੂੰ ਤਕਲੀਫ ਹੋਵੇਗੀ ਰਾਹ ਵਿੱਚ। ਤੁਹਾਡੀਆਂ ਗੱਲਾਂ ਕਿੰਨੀਆਂ ਮਿੱਠੀਆਂ ਹੁੰਦੀਆਂ ਸਨ, ਪਰ ਅੱਜ ਤੁਸੀਂ ਕਿਹੋ ਜਿਹੀਆਂ ਦਿਲ ਢਾਊ ਗੱਲਾਂ ਕਰ ਰਹੇ ਹੋ? ਸਮੇਂ ਨੇ ਮਜਬੂਰ ਕਰ ਦਿੱਤਾ ਹੈ ਮੇਰਾ ਸਭ ਕੁਝ। ਪਾਲ ਨੇ ਮੇਰਾ ਦਿਲ ਬਹਿਲਾਉਣ ਲਈ ਅਨੇਕ ਯਤਨ ਕੀਤੇ, ਪਰ ਮੇਰੇ ਅੰਦਰ ਗਮ ਦਾ ਤੂਫਾਨ ਆਇਆ ਹੋਇਆ ਸੀ। ਦਿਲ ਨੂੰ ਕੁਝ ਲਈ ਧੀਰਜ ਦੇ ਧੋਖੇ ਵਿੱਚ ਲਿਆ ਕੇ ਪਾਲ ਤੋਂ ਪੁੱਛਿਆ, ਮੈਨੂੰ ਯਾਦ ਕਰਿਆ ਕਰੋਗੇ? ਨਹੀਂ, ਉੱਕਾ ਨਹੀਂ, ਉਸਨੇ ਮੁਸਕਰਾਉਂਦਿਆਂ ਕਿਹਾ। ਇਹ ਵੀ ਖੁਸ਼ਕਿਸਮਤੀ ਹੈ ਜੋ ਤੁਸੀਂ ਬਿਲਕੁਲ ਭੁੱਲ ਜਾਵੋ, ਪਰ ਕਦੇ ਨਾ ਕਦੇ ਇਸ ਨਿਮਾਣੇ ਨੂੰ ਜ਼ਰੂਰ ਯਾਦ ਕਰ ਲਿਆ ਕਰਨਾ। ਪਿਆਰ ਵਿੱਚ ਮਸਤਾਨੀ ਹੋਈ ਰੂਹ ਪਿਆਰੇ ਦਾ ਹੀ ਰੂਪ ਹੋ ਜਾਂਦੀ ਹੈ। ਯਾਦ ਤੇ ਭੁੱਲ ਦਾ ਖਿਆਲ ਹੀ ਨਹੀਂ ਰਹਿੰਦਾ। ਜਦ ਤੱਕ ਤੁਸੀਂ ਛੁੱਟੀ ਕੱਟ ਨਹੀਂ ਆਉਂਦੇ, ਮੈਂ ਤੁਹਾਡਾ ਸਿਮਰਨ ਕਰਾਂਗੀ। ਹੁਣ ਅਸੀਂ ਤਕੜੇ ਸਮੇਂ ਪਿੱਛੋਂ ਮਿਲਾਂਗੇ। ਮੈਂ ਤਾਂ ਤੁਹਾਡੇ ਵਿੱਚ ਇੰਨੀ ਆ ਚੁੱਕੀ ਹਾਂ ਕਿ ਵਿਛੜ ਹੀ ਨਹੀਂ ਸਕਦੀ। ਇੱਕ ਮਹੀਨੇ ਦੇ ਇੱਕ ਇੱਕ ਦਿਨ ਨੂੰ ਤੁਹਾਡੀ ਉਡੀਕ ਵਿੱਚ ਸਵਾਦ ਬਣਾ ਕੇ ਵਾਰ ਸੁੱਟਾਂਗੀ। ਮੇਰਾ ਆਪਾ ਇਉਂ ਮੁਗਧ ਜਿਹਾ ਹੋਇਆ ਜਾਪਦਾ ਜਿਵੇਂ ਜ਼ਿੰਦਗੀ ਮੌਤ ਦਾ ਝੇੜਾ ਹੀ ਮੁੱਕ ਗਿਆ ਹੋਵੇ। ਉਸ ਦੇ ਪਿਆਰ ਭਿੰਨੇ ਸ਼ਬਦ ਸੁਣ ਸੁਣ ਮੇਰਾ ਹਿਰਦਾ ਕੰਡਿਆਲੀ ਤਾਰ ਤੇ ਭੁੜਕ ਰਿਹਾ ਸੀ। ਤੜਪਦਿਆਂ ਲੁੱਛਦਿਆਂ ਰਾਤ ਬੀਤ ਰਹੀ ਸੀ। ਮੈਂ ਤੇ ਨੀਂਦ ਨੇ ਵੈਰੀਆਂ ਵਾਂਗ ਇੱਕ ਦੂਜੇ ਤੋਂ ਮੂੰਹ ਭੰਵਾਈ ਰੱਖੇ। ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।